ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਆਗਮਨ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੇਵਕ ਜਥਾ ਇਸ਼ਨਾਨ ਗੁਰਦੁਆਰਾ ਸੰਤੋਖਸਰ ਸਹਿਯੋਗ ਦੇ ਨਾਲ ਕੀਰਤਨ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਗਿਆਨੀ ਸੁਰਜੀਤ ਸਿੰਘ ਜੀ ਸਭਰਾ, ਹੈੱਡ ਗ੍ਰੰਥੀ, ਗੁਰਦੁਆਰਾ ਸ਼ਹੀਦ ਗੰਜ ਸਾਹਿਬ ਸ੍ਰੀ ਅੰਮ੍ਰਿਤਸਰ, ਭਾਈ ਸਰੂਪ ਸਿੰਘ ਜੀ ਹਜ਼ੂਰੀ ਰਾਗੀ ਜਥਾ, ਭਾਈ ਸੁਖਜੀਤ ਸਿੰਘ ਹਜ਼ੂਰੀ ਰਾਗੀ ਜਥਾ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਸੇਵਕ ਜਥਾ ਇਸ਼ਨਾਨ ਦੇ ਮੁੱਖ ਸੇਵਾਦਾਰ ਤਰਲੋਚਨ ਸਿੰਘ ਬਿੱਟੂ, ਸਰਦਾਰ ਬਲਬੀਰ ਸਿੰਘ, ਮਨਜੀਤ ਸਿੰਘ ਮੰਗਾ, ਅਵਤਾਰ ਸਿੰਘ, ਹਰਜੀਤ ਸਿੰਘ, ਸ਼ਹੀਦ ਸਿੰਘ, ਗੁਰਪ੍ਰਸਾਦ, ਹਰਪ੍ਰੀਤ ਸਿੰਘ ਹੈਪੀ, ਜਤਿਨ ਜੈ ਸਿੰਘ, ਗੁਰਦੁਆਰਾ ਟਾਹਲੀ ਸਾਹਿਬ ਦੇ ਹੈੱਡ ਗ੍ਰੰਥੀ ਯਾਦਵਿੰਦਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਤਰਸੇਮ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਪਵੇ ਧੰਨ ਹੈ ਗੁਰੂ ਰਾਮਦਾਸ ਮਹਾਰਾਜ ਜੀ ਧੰਨ ਨੇ, ਐਵੇਂ ਤਾਂ ਨਹੀਂ, ਉਹਨਾਂ ਨੇ ਬੜੀ ਦਲੇਰੀ ਨਾਲ, ਬੜੀ ਹਿੰਮਤ ਨਾਲ, ਬੜੀ ਦ੍ਰਿੜਤਾ ਨਾਲ, ਬੜੇ ਗੁਰੂ ਦੇ ਭਰੋਸੇ ਨਾਲ ਉੱਤਰ ਅਕਬਰ ਦੇ ਦਰਬਾਰ ਵਿੱਚ ਦਿੱਤੇ। ਮਾਫੀ ਚਾਹਾਂ, ਅੱਜ ਸਾਡੇ ਲੀਡਰ ਇੱਥੋਂ ਵੋਟਾਂ ਲੈ ਕੇ ਜਿੱਤ ਕੇ, ਸਾਡੇ ਪਬਲਿਕ ਦੀਆਂ ਵੋਟਾਂ ਲੈ ਕੇ ਜਦੋਂ ਕਿਤੇ ਦਰਬਾਰ 'ਚ ਖੜ ਕੇ ਗੱਲ ਕਰਨੀ ਹੁੰਦੀ, ਉਦੋਂ ਇਹਨਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ, ਦਿਲ ਕੰਬਣ ਲੱਗ ਜਾਂਦਾ ਹੈ। ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ ਕਈ ਵਾਰ ਆਵਾਜ਼ ਉਠਾਉਣ ਤੋਂ ਹੀ ਇਹ ਕੰਬਣ ਲੱਗ ਜਾਂਦੇ, ਆਪਣੇ ਹੱਕ ਲੈਣ ਤੋਂ ਕੰਨੀ ਕਤਰਾਉਣ ਲੱਗ ਜਾਂਦੇ ਆ। ਕੇਵਲ ਹੀ ਆਪਣੇ ਨਿੱਜ ਸਵਾਰਥ ਹੀ ਪੂਰੇ ਕੀਤੇ ਜਾਂਦੇ। ਮਾਫੀ ਚਾਹੁੰਦਾ, ਮੇਰਾ ਇਹ ਟੌਪਿਕ ਨਹੀਂ ਹੈ, ਪਰ ਹਾਲਾਤ ਹੈ। ਮੈਂ ਗੱਲ ਕਰ ਰਿਹਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ, ਜਿਨ੍ਹਾਂ ਨੇ ਆਪਣੇ ਹਿੱਤ ਨਹੀਂ, ਜਿਨ੍ਹਾਂ ਨੇ ਚੜ੍ਹਦਾ ਹੁੰਦਾ ਸੀ। ਕਹਿਣ ਲੱਗੇ ਜੀ ਇੱਕੇ ਥਾਂ ਤੇ ਉੱਥੇ ਰਾਜਾ ਬੈਠਾ, ਉੱਥੇ ਪਰਜਾ ਬੈਠੀ, ਚੱਲ ਕੇ ਆਵੇ, ਆਪ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕੇ, ਤੈਨੂੰ ਪਤਾ ਲੱਗ ਜਾਵੇ। ਅਵਲ ਅੱਲਾ ਨੂਰ ਜਿੱਥੇ ਨੀਚ ਸੰਭਾਲੀਆਂ ਤਿੱਥੇ ਕੇ ਹੀਰਿਆਂ ਦਾ ਥਾਲ ਭਰ ਕੇ ਭਾਈ ਜੇਠਾ ਜੇਠਾ ਮੁੱਲਾ ਕਾਜੀ ਪੰਡਤ ਕਈ ਤਰ੍ਹਾਂ ਦੇ ਲੋਕ ਇਕੱਠੇ ਹੋਏ ਸਨ, ਸਾਰਿਆਂ ਦੀ ਤਸੱਲੀ ਕਰਵਾ ਦਿੱਤੀ। ਤੇ ਅਕਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਜਿਨ੍ਹਾਂ ਨੇ ਇਸ ਸ੍ਰੀ ਅੰਮ੍ਰਿਤਸਰ ਸ਼ਹਿਰ ਦੀ ਨਗਰੀ ਵਸਾਈ ਹੈ, ਜਿਨ੍ਹਾਂ ਦਾ ਪ੍ਰਕਾਸ਼ ਗੁਰਪੁਰਬ ਹਰ ਸਾਲ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਔਰ ਇਸ ਵਾਰ ਵੀ ਜੋ ਸੰਗਤਾਂ ਵੱਲੋਂ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਵੱਖ ਵੱਖ ਇਲਾਕਿਆਂ ਵਿੱਚ ਗੁਰਮਤਿ ਸਮਾਗਮ ਕੀਤੇ ਜਾ ਰਹੇ। ਅੱਜ ਦਾ ਸਮਾਗਮ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਹੋ ਰਿਹਾ ਹੈ। ਬੇਅੰਤ ਗਿਣਤੀ ਵਿੱਚ ਸੰਗਤ ਪਹੁੰਚੀ ਹੈ ਔਰ ਕਿਉਂਕਿ ਮੌਸਮ ਦੀ ਖਰਾਬੀ ਦੇ ਕਾਰਨ ਵੀ ਪਹੁੰਚੀ ਹੈ। ਇਹਦਾ ਮਤਲਬ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਨਾਲ ਸੰਗਤਾਂ ਦੇ ਅੰਦਰ ਇੱਕ ਅਟੁੱਟ ਰਿਸ਼ਤਾ ਬਣਿਆ ਹੋਇਆ ਹੈ, ਪਿਆਰ ਬਣਿਆ ਹੋਇਆ ਹੈ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹ ਸ਼ਹਿਰ ਦੇ ਵਿੱਚ ਬਵੰਜਾ ਕਿੱਤਿਆਂ ਦੇ ਲੋਕ ਵਸਾਏ ਸਨ, ਵੱਖ-ਵੱਖ ਜਾਤਾਂ ਦੇ, ਵੱਖ-ਵੱਖ ਪ੍ਰਾਂਤਾਂ ਦੇ ਲੋਕ ਵਸਾਏ ਸਨ। ਇਹ ਬਵੰਜਾ ਕਿੱਤਿਆਂ ਦੇ ਵਸਾਏ, ਇੱਥੇ ਮੰਡੀਕਰਨ ਵੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ਼ੁਰੂ ਕੀਤਾ ਸੀ, ਕਿਉਂਕਿ ਜਿਹੜਾ ਵੀ ਕੋਈ ਵੀਰ ਇੱਥੇ ਆਵੇ, ਉਹ ਆਪਣੇ ਪੇਟ ਦਾ ਗੁਜ਼ਾਰਾ ਕਿਵੇਂ ਚਲਾ ਸਕਦਾ ਹੈ, ਇਸ ਗੱਲ ਨੂੰ ਧਿਆਨ 'ਚ ਰੱਖਦੇ ਆ ਮੰਡੀਕਰਨ ਸ਼ੁਰੂ ਕੀਤਾ ਸੀਗਾ, ਕਿਉਂਕਿ ਮੰਡੀਕਰਨ ਦੇ ਵਿੱਚ ਹਰ ਚੀਜ਼ ਵਿਕਦੀ ਸੀ। ਇੱਥੋਂ ਤੱਕ ਤੁਸੀਂ ਸ਼ਹਿਰ ਵਿੱਚ ਧਿਆਨ ਨਾਲ ਦੇਖੋ, ਲੂਣ ਮੰਡੀ, ਗੁੜ ਮੰਡੀ, ਘਿਓ ਮੰਡੀ, ਇਹ ਸਾਰੀਆਂ ਮੰਡੀਆਂ ਜਿੱਥੇ ਇੱਕ ਘਾਹ ਮੰਡੀ ਹੈ। ਕਿਸੇ ਕੋਲ ਕੋਈ ਕਾਰੋਬਾਰ ਨਾ ਹੋਵੇ, ਘਾਹ ਵੀ ਵੱਢ ਵੱਢ ਕੇ ਲਿਆ ਕੇ ਤੇ ਮੰਡੀ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਸਕਦਾ। ਇਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਵੱਡੀਆਂ ਰਹਿਮਤਾਂ ਕੀਤੀਆਂ ਔਰ ਸਤਿਗੁਰੂ ਰਾਮਦਾਸ ਮਹਾਰਾਜ ਜੀ ਨੂੰ ਨਮਸਕਾਰਾਂ ਸੰਗਤਾਂ ਕਰੀਆਂ ਨੇ। ਉਹਨਾਂ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।